ਸਾਹਿਬ, ਰਵਨੀਤ ਬਿੱਟੂ ਕਹਿੰਦੇ ਵੀ ਪ੍ਰਤਾਪ ਸਿੰਘ ਬਾਜਵਾ ਦਾਅਵਾ ਕਰਦੇ ਸੀ ਵੀ ਰਾਜਾ ਵੜਿੰਗ ਨੂੰ ਜਿਤਾਵਾਂਗੇ, ਪਰ ਉਹ ਨਜ਼ਰ ਨਹੀਂ ਆ ਰਹੇ ਹੈਗੇ। ਪ੍ਰਤਾਪ ਸਿੰਘ ਬਾਜਵਾ ਫਸਾ ਕੇ ਚਲੇ ਗਏ ਰਾਜਾ ਵੜਿੰਗ ਨੂੰ।
ਮੈਨੂੰ ਕਦੇ ਮੈਨੂੰ ਸਾਰੇ ਜ਼ਿੰਦਗੀ 'ਚ ਇਹੀ ਸੋਚਦੇ ਵੀ ਰਾਜੇ ਵੜਿੰਗ ਨੂੰ ਫਸਾਤਾ, ਪਰ ਰਾਜਾ ਵੜਿੰਗ ਐ ਨਿਕਲ ਕੇ ਆਉਂਦਾ, ਫਿਰ ਪਤਾ ਲੱਗਦਾ। ਹੁਣ ਇਹ ਚਾਰ ਤਰੀਕ ਨੂੰ ਦੱਸੂਗਾ ਬਿੱਟੂ ਨੂੰ ਫਸਾਤਾ, ਕਿਹਨੂੰ ਫਸਾਇਆ, ਬਿੱਟੂ ਫਸ ਗਿਆ ਕਿ ਮੈਂ ਫਸ ਗਿਆ।
ਵੜਿੰਗ ਸਾਹਿਬ, ਲੁਧਿਆਣੇ ਦੇ ਆਪਣੇ ਘਰ ਦਾ ਐਡਰੈਸ ਦੇ ਦਿਓ ਜੀ।
ਮੇਰੇ ਘਰ ਦਾ ਐਡਰੈਸ ਪੱਖੋਵਾਲ ਰੋਡ ਤੇ ਹੈ ਜੀ, ਮੇਰੇ ਘਰ ਦਾ ਐਡਰੈਸ। ਮੈਂ
ਸਾਨੂੰ ਦੱਸ ਦੋ ਕਿ ਪਤਾ ਲੱਗ ਜਾਵੇ। ਤੁਸੀਂ ਤੁਸੀਂ ਇਹ ਗੱਲ ਕਹੀ ਸੀ ਲਾਸਟ ਵਾਰੀ, ਤੇਰਾਂ ਮਈ ਨੂੰ ਕਹੀ ਸੀਗੀ ਵੀ ਮੈਂ ਤੁਹਾਨੂੰ ਜਨਤਕ ਕਰੂੰਗਾ ਆਪਣਾ ਐਗਰੀਮੈਂਟ ਪਲੱਸ ਘਰ ਦਾ ਐਡਰੈਸ, ਉਹ ਦੱਸ ਦਿਓ ਜੀ ਮਾੜਾ।
ਮੈਂ ਤੁਹਾਨੂੰ ਦੱਸਦਾ, ਪੱਖੋਵਾਲ ਰੋਡ ਤੇ ਪੰਜਾਬ ਮਾਡਲ ਗਰਾਊਂਡ ਮੇਰਾ ਘਰ ਦਾ ਐਡਰੈਸ ਹੈਗਾ। ਮੈਂ ਉਹਦਾ ਹੁਣੇ ਹੀ ਤੁਹਾਨੂੰ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਦਾ ਮੈਂ ਮੈਂ ਸੋਚਿਆ ਸੀ ਮੈਂ ਐਗਰੀਮੈਂਟ ਜਿਹੜਾ ਹੈਗਾ ਉਹ ਤੁਹਾਡੇ ਨਾਲ ਸ਼ੇਅਰ ਕਰ ਦਿਆਂ। ਫਿਰ ਮੈਂ ਸੋਚਿਆ ਕਿ ਲੋਕ ਆਖਣਗੇ, ਯਾਰ, unnecessarily we have not asked any agreement, Raja Warring ਨੇ ਕਿਉਂ ਸ਼ੇਅਰ ਕਰਤਾ? ਪੁਰਾਣੀ ਡੇਟ ਦਾ ਐਗਰੀਮੈਂਟ ਪੰਜ ਸੌ ਰੁਪਏ ਦੇ ਸਟੈਂਪ ਪੇਪਰ ਤੇ ਮੈਂ ਅੱਜ ਹੀ ਹੁਣੇ ਤੁਹਾਨੂੰ ਉਹਦੀ ਕਾਪੀ ਇੱਥੇ ਡਿਲੀਵਰ ਕਰਾਵਾਂਗਾ ਔਰ ਤੁਹਾਨੂੰ ਹੁਣੇ ਪੰਜ ਮਿੰਟਾਂ ਦੇ ਵਿੱਚ ਵਿੱਚ ਤੁਹਾਡੇ WhatsApp ਤੇ ਪਾ ਦਿਆਂਗਾ, ਕਿਉਂਕਿ ਰਾਜਾ ਵੜਿੰਗ ਜੋ ਕਹਿੰਦਾ ਉਹ ਪੱਕੀ ਗੱਲ ਕਰਦਾ। ਆਮ ਨਾਟ ਬਿੱਟੂ ਕਿ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹਜੇ ਤੱਕ ਘਰ ਦਾ ਐਡਰੈਸ ਨਹੀਂ ਲੋਕਾਂ ਨੂੰ ਦੇ ਸਕਿਆ। ਮੈਂ ਅੱਜ ਘਰ ਦਾ ਐਡਰੈਸ ਤੇ ਤੁਹਾਨੂੰ ਮੇਰਾ ਜਿਹੜਾ ਐਫੀਡੇਵਿਟ ਉਹਦੇ ਤੇ ਲੱਗਿਆ, ਦੋਵਾਂ ਦਾ ਐਗਰੀਮੈਂਟ ਹੋਇਆ, ਉਹ ਇੱਥੋਂ ਰਿਲੀਜ਼ ਕਰਾਂਗਾ।
ਵੜਿੰਗ ਸਾਹਿਬ,
ਫੋਟੋ ਫੋਟੋ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਔਰ ਕਾਂਗਰਸ ਨੇ ਹੀ ਉਹਨਾਂ ਨੂੰ ਬੇ ਬੇਘਰ
ਤੁਹਾਨੂੰ ਆਪਣਾ ਨੰਬਰ ਸ਼ੇਅਰ ਕਰਨ ਦੀ ਲੋੜ ਕਿਉਂ ਪੈਗੀ ਇਹ?
Which number?
ਨਹੀਂ ਨਹੀਂ, ਬੋਰਡਾਂ ਤੇ ਤੁਸੀਂ ਬੋਰਡ ਲਗਾਏ ਆ ਕਿ ਮੈਂ ਨੰਬਰ ਫੋਨ ਚੱਕਾਂਗਾ।
ਹੰਡਰਡ ਪਰਸੈਂਟ ਲੁਧਿਆਣਾ ਚਾਲੀ ਲੱਖ ਲੋਕ ਹੈ ਭਾਈ। ਐਨੀਬਾਡੀ ਵਾਂਟਸ ਮਾਈ ਨੰਬਰ ਤੇ ਉਹਦੇ ਕੋਲੇ ਮੇਰਾ ਨੰਬਰ ਹੋਣਾ ਚਾਹੀਦਾ।
ਤੁਹਾਨੂੰ ਜਸਟੀਫਿਕੇਸ਼ਨ ਦੇਣ ਦੀ ਕੀ ਲੋੜ ਪੈ?
ਵਿਚ ਜਸਟੀਫਿਕੇਸ਼ਨ?
ਤੁਸੀਂ ਬੋਰਡ ਹੋਰਡਿੰਗ ਲਗਾਤੇ ਕਿ ਮੈਂ ਫੋਨ ਵੀ ਚੱਕਾਂਗਾ ਤੇ
ਹਾਂ, ਮੈਂ ਮੈਂ ਲੋਕਾਂ ਨੂੰ ਇਹ, ਅੱਛਾ, ਉਹ ਵਾਲਾ ਜਸਟੀਫਿਕੇਸ਼ਨ। ਮੈਂ ਕਿਹਾ ਨੰਬਰ ਨਹੀਂ, ਮੈਂ ਉਹ- ਉਹਦੇ 'ਚ ਇਹ ਗੱਲ ਕਹੀ ਹੈ ਕਿ ਲੋਕ, ਹਰ ਵਿਅਕਤੀ ਮੇਰੇ ਤੋਂ ਇੱਕ ਸਵਾਲ ਪੁੱਛਦਾ ਕਿ ਫੋਨ ਚੱਕੋਗੇ? ਮੈਂ ਕਿਹਾ, what is this happening ਬਈ, ਫੋਨ ਤਾਂ ਚੱਕਦੇ। ਕਹਿੰਦੇ ਜੀ ਐਮਪੀ ਜਿਹੜਾ ਹੁੰਦਾ ਹੈ, ਐਮਐਲਏ ਤਾਂ ਫੋਨ ਚੱਕਦੇ, ਜਿਹੜਾ ਐਮਪੀ ਹੈ ਲੁਧਿਆਣੇ ਦਾ ਉਹ ਕਦੇ ਫੋਨ ਨਹੀਂ ਚੱਕਦਾ। ਮੈਂ ਉਹ ਇੱਕ ਲਿਖ ਕੇ ਲਾਤਾ ਵੀ ਫੋਨ ਵੀ ਚੱਕਾਂਗੇ, ਦੋਸਤੀ ਵੀ ਨਿਭਾਵਾਂਗੇ। ਇਸ ਕਰਕੇ ਮੈਂ ਲੋਕਾਂ ਨੂੰ ਯਕੀਨ, ਕਿਉਂਕਿ ਲੋਕਾਂ ਦਾ ਯਕੀਨ ਟੁੱਟ ਗਿਆ ਕਿ ਜਿਹੜਾ ਮੈਂਬਰ ਆਫ ਪਾਰਲੀਮੈਂਟ ਆ ਉਹ ਫੋਨ ਨਹੀਂ ਚੱਕਦਾ।
ਸਾਹਿਬ, ਰਵਨੀਤ ਬਿੱਟੂ ਕਹਿੰਦੇ ਵੀ ਪ੍ਰਤਾਪ ਸਿੰਘ ਬਾਜਵਾ ਦਾਅਵਾ ਕਰਦੇ ਸੀ ਵੀ ਰਾਜਾ ਵੜਿੰਗ ਨੂੰ ਜਿਤਾਵਾਂਗੇ, ਪਰ ਉਹ ਨਜ਼ਰ ਨਹੀਂ ਆ ਰਹੇ ਹੈਗੇ। ਪ੍ਰਤਾਪ ਸਿੰਘ ਬਾਜਵਾ ਫਸਾ ਕੇ ਚਲੇ ਗਏ ਰਾਜਾ ਵੜਿੰਗ ਨੂੰ।
ਮੈਨੂੰ ਕਦੇ ਮੈਨੂੰ ਸਾਰੇ ਜ਼ਿੰਦਗੀ 'ਚ ਇਹੀ ਸੋਚਦੇ ਵੀ ਰਾਜੇ ਵੜਿੰਗ ਨੂੰ ਫਸਾਤਾ, ਪਰ ਰਾਜਾ ਵੜਿੰਗ ਐ ਨਿਕਲ ਕੇ ਆਉਂਦਾ, ਫਿਰ ਪਤਾ ਲੱਗਦਾ। ਹੁਣ ਇਹ ਚਾਰ ਤਰੀਕ ਨੂੰ ਦੱਸੂਗਾ ਬਿੱਟੂ ਨੂੰ ਫਸਾਤਾ, ਕਿਹਨੂੰ ਫਸਾਇਆ, ਬਿੱਟੂ ਫਸ ਗਿਆ ਕਿ ਮੈਂ ਫਸ ਗਿਆ।
ਵੜਿੰਗ ਸਾਹਿਬ, ਲੁਧਿਆਣੇ ਦੇ ਆਪਣੇ ਘਰ ਦਾ ਐਡਰੈਸ ਦੇ ਦਿਓ ਜੀ।
ਮੇਰੇ ਘਰ ਦਾ ਐਡਰੈਸ ਪੱਖੋਵਾਲ ਰੋਡ ਤੇ ਹੈ ਜੀ, ਮੇਰੇ ਘਰ ਦਾ ਐਡਰੈਸ। ਮੈਂ
ਸਾਨੂੰ ਦੱਸ ਦੋ ਕਿ ਪਤਾ ਲੱਗ ਜਾਵੇ। ਤੁਸੀਂ ਤੁਸੀਂ ਇਹ ਗੱਲ ਕਹੀ ਸੀ ਲਾਸਟ ਵਾਰੀ, ਤੇਰਾਂ ਮਈ ਨੂੰ ਕਹੀ ਸੀਗੀ ਵੀ ਮੈਂ ਤੁਹਾਨੂੰ ਜਨਤਕ ਕਰੂੰਗਾ ਆਪਣਾ ਐਗਰੀਮੈਂਟ ਪਲੱਸ ਘਰ ਦਾ ਐਡਰੈਸ, ਉਹ ਦੱਸ ਦਿਓ ਜੀ ਮਾੜਾ।
ਮੈਂ ਤੁਹਾਨੂੰ ਦੱਸਦਾ, ਪੱਖੋਵਾਲ ਰੋਡ ਤੇ ਪੰਜਾਬ ਮਾਡਲ ਗਰਾਊਂਡ ਮੇਰਾ ਘਰ ਦਾ ਐਡਰੈਸ ਹੈਗਾ। ਮੈਂ ਉਹਦਾ ਹੁਣੇ ਹੀ ਤੁਹਾਨੂੰ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਦਾ ਮੈਂ ਮੈਂ ਸੋਚਿਆ ਸੀ ਮੈਂ ਐਗਰੀਮੈਂਟ ਜਿਹੜਾ ਹੈਗਾ ਉਹ ਤੁਹਾਡੇ ਨਾਲ ਸ਼ੇਅਰ ਕਰ ਦਿਆਂ।
ਫਿਰ ਮੈਂ ਸੋਚਿਆ ਕਿ ਲੋਕ ਆਖਣਗੇ, ਯਾਰ, unnecessarily we have not asked any agreement, Raja Warring ਨੇ ਕਿਉਂ ਸ਼ੇਅਰ ਕਰਤਾ? ਪੁਰਾਣੀ ਡੇਟ ਦਾ ਐਗਰੀਮੈਂਟ ਪੰਜ ਸੌ ਰੁਪਏ ਦੇ ਸਟੈਂਪ ਪੇਪਰ ਤੇ ਮੈਂ ਅੱਜ ਹੀ ਹੁਣੇ ਤੁਹਾਨੂੰ ਉਹਦੀ ਕਾਪੀ ਇੱਥੇ ਡਿਲੀਵਰ ਕਰਾਵਾਂਗਾ ਔਰ ਤੁਹਾਨੂੰ ਹੁਣੇ ਪੰਜ ਮਿੰਟਾਂ ਦੇ ਵਿੱਚ ਵਿੱਚ ਤੁਹਾਡੇ WhatsApp ਤੇ ਪਾ ਦਿਆਂਗਾ, ਕਿਉਂਕਿ ਰਾਜਾ ਵੜਿੰਗ ਜੋ ਕਹਿੰਦਾ ਉਹ ਪੱਕੀ ਗੱਲ ਕਰਦਾ। ਆਮ ਨਾਟ ਬਿੱਟੂ ਕਿ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹਜੇ ਤੱਕ ਘਰ ਦਾ ਐਡਰੈਸ ਨਹੀਂ ਲੋਕਾਂ ਨੂੰ ਦੇ ਸਕਿਆ। ਮੈਂ ਅੱਜ ਘਰ ਦਾ ਐਡਰੈਸ ਤੇ ਤੁਹਾਨੂੰ ਮੇਰਾ ਜਿਹੜਾ ਐਫੀਡੇਵਿਟ ਉਹਦੇ ਤੇ ਲੱਗਿਆ, ਦੋਵਾਂ ਦਾ ਐਗਰੀਮੈਂਟ ਹੋਇਆ, ਉਹ ਇੱਥੋਂ ਰਿਲੀਜ਼ ਕਰਾਂਗਾ।
ਸਰ, ਉਹ ਕਹਿ ਰਹੇ ਨੇ ਸਰ ਸਰ ਉਹ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਔਰ ਕਾਂਗਰਸ ਨੇ ਹੀ ਉਹਨਾਂ ਨੂੰ ਬੇ ਬੇਘਰ ਕੀਤਾ ਹੋਇਆ।
ਵੜਿੰਗ ਸਾਹਿਬ, ਤੁਹਾਨੂੰ ਵੜਿੰਗ ਸਾਹਿਬ ਵੜਿੰਗ ਸਾਹਿਬ, ਤੁਹਾਨੂੰ ਕਿਉਂ ਆਪਣੇ ਨੰਬਰ ਤੁਹਾਨੂੰ ਆਪਣਾ ਨੰਬਰ ਸ਼ੇਅਰ ਕਰਨ ਦੀ ਲੋੜ ਕਿਉਂ ਪੈਗੀ? ਇਹ ਨਹੀਂ ਨਹੀਂ, ਬੋਰਡ ਆ ਤੇ ਤੁਸੀਂ ਬੋਰਡ ਲਗਾਏ ਆ ਕਿ ਮੈਂ ਨੰਬਰ ਫੋਨ ਚੱਕਾਂਗਾ।
ਵਿਚ ਨੰਬਰ? ਹੰਡਰਡ ਪਰਸੈਂਟ ਲੁਧਿਆਣਾ ਚਾਲੀ ਲੱਖ ਲੋਕ ਹੈ ਭਾਈ। ਐਨੀਬਾਡੀ ਵਾਂਟਸ ਮਾਈ ਨੰਬਰ ਤੇ ਉਹਦੇ ਕੋਲੇ ਮੇਰਾ ਨੰਬਰ ਹੋਣਾ ਚਾਹੀਦਾ।
ਤੁਹਾਨੂੰ ਜਸਟੀਫਿਕੇਸ਼ਨ ਦੇਣ ਦੀ ਕੀ ਲੋੜ ਪੈ ਗਈ?
ਵਿਚ ਜਸਟੀਫਿਕੇਸ਼ਨ?
ਤੁਸੀਂ ਬੋਰਡ ਹੋਰਡਿੰਗ ਲਗਾਤੇ ਕਿ ਮੈਂ ਫੋਨ ਵੀ ਚੱਕਾਂਗਾ ਤੇ ਮੈਂ ਉੱਤੇ ਵੀ
ਹਾਂ, ਮੈਂ ਮੈਂ ਲੋਕਾਂ ਨੂੰ ਇਹ, ਅੱਛਾ, ਉਹ ਵਾਲਾ ਜਸਟੀਫਿਕੇਸ਼ਨ। ਮੈਂ ਕਿਹਾ ਨੰਬਰ ਨਹੀਂ, ਮੈਂ ਉਹ- ਉਹਦੇ 'ਚ ਇਹ ਗੱਲ ਕਹੀ ਹੈ ਕਿ ਲੋਕ, ਹਰ ਵਿਅਕਤੀ ਮੇਰੇ ਤੋਂ ਇੱਕ ਸਵਾਲ ਪੁੱਛਦਾ ਕਿ ਫੋਨ ਚੱਕੋਗੇ? ਮੈਂ ਕਿਹਾ, what is this happening ਬਈ, ਫੋਨ ਤਾਂ ਚੱਕਦੇ। ਕਹਿੰਦੇ ਜੀ ਐਮਪੀ ਜਿਹੜਾ ਹੁੰਦਾ ਹੈ, ਐਮਐਲਏ ਤਾਂ ਫੋਨ ਚੱਕਦੇ, ਜਿਹੜਾ ਐਮਪੀ ਹੈ ਲੁਧਿਆਣੇ ਦਾ, ਉਹ ਕਦੇ ਫੋਨ ਨਹੀਂ ਚੱਕਦਾ। ਮੈਂ ਉਹ ਇੱਕ ਲਿਖ ਕੇ ਲਾਤਾ ਵੀ ਫੋਨ ਵੀ ਚੱਕਾਂਗੇ, ਦੋਸਤੀ ਵੀ ਨਿਭਾਵਾਂਗੇ। ਇਸ ਕਰਕੇ ਮੈਂ ਲੋਕਾਂ ਨੂੰ ਯਕੀਨ, ਕਿਉਂਕਿ ਲੋਕਾਂ ਦਾ ਯਕੀਨ ਟੁੱਟ ਗਿਆ ਕਿ ਜਿਹੜਾ ਮੈਂਬਰ ਆਫ ਪਾਰਲੀਮੈਂਟ ਆ, ਉਹ ਫੋਨ ਨਹੀਂ ਚੱਕਦਾ।